22/2/2024 ਨੂੰ ਇੱਕ ਟੈਂਡਰ ਲੱਗਿਆ ਸੀ 10,61,000 ਦਾ ਹਰਮੀਤ ਕੌਰ ਤੇ ਛਿੰਦੇ ਦੇ ਨਾਮ ਤੇ। ਉਹ ਗਲੀ ਅੱਜ ਤੱਕ ਨਹੀਂ ਬਣੀ, ਉਹਦੀ ਪੇਮੈਂਟ ਹੋ ਗਈ। ਦੱਸੋ, ਪੁਰਾਣੀਆਂ ਟਾਈਲਾਂ ਵੀ ਗਾਇਬ ਨੇ। ਇਹ ਕਿਤੇ ਤਾਂ ਚੋਰੀ ਹੋਈਆਂ ਹੀ ਨੇ। ਜੇ ਕੋਈ ਚੀਜ਼ ਨਗਰ ਕੌਂਸਲ ਦੀ ਚੋਰੀ ਹੋਈ ਹੈ, ਈਓ ਨੂੰ ਪੁੱਛੋ ਕਿ ਉਹਨੇ ਕੰਪਲੇਂਟ ਕੀਤੀ ਕਦੇ ਕੋਈ ਥਾਣੇ ਜਾ ਕੇ ਵੀ ਸਾਡਾ ਸਮਾਨ ਚੋਰੀ ਹੋ ਗਿਆ।
ਤੁਸੀਂ ਇੱਥੇ ਗਲਤ ਕੰਮ ਕਰਦੇ ਹੋ, ਇੱਥੇ ਚੰਗਾ ਕੰਮ ਕਰਦੇ ਹੋ, ਉਹਦਾ ਰੀਜ਼ਨ ਕੀ ਹੈ? ਉਹਨਾਂ ਨੂੰ ਕਿਹਨੇ ਸ਼ਹਿ ਦਿੱਤੀ ਹੈ? ਕਿਹਦੇ ਹਿਸਾਬ ਤੇ ਉਹ ਪੈਸੇ ਮੰਗਦੇ ਨੇ?
ਨਾ, ਪਰ ਲੋਕ ਕੰਮ ਕਰਨ ਤੋਂ ਇੰਨਾ ਡਰਨ ਲੱਗੇ, ਮਤਲਬ ਉੱਥੇ ਖੌਫ ਨਾਕ ਮਾਹੌਲ ਬਣਿਆ ਪਿਆ ਵੀ ਲੋਕ ਕੰਮ ਕਰਨ ਤੋਂ ਡਰਦੇ।
ਸਰ, ਇਹ ਤਾਂ ਜਿਹੜਾ ਹੈਗਾ ਤਾਂ ਕਾਨੂੰਨ ਅਨੁਸਾਰ ਹੀ ਹੋਈ ਹੋਊਗੀ, ਇਹ ਤਾਂ ਰਿਕਾਰਡ ਦੇਖ ਕੇ ਹੀ ਹੋਊਗਾ ਜਿਹੜਾ ਇਸ ਸੰਬੰਧੀ ਸੈਨੀਟੇਸ਼ਨ ਬ੍ਰਾਂਚ ਹੀ ਪ੍ਰੋਪਰ ਦੱਸ ਸਕਦੀ ਹੈ, ਪਰ ਜੋ ਹੈਗਾ ਕਾਨੂੰਨ ਅਨੁਸਾਰ ਹੀ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਈਓ ਸਾਹਿਬ, ਇੱਕ ਨਾ ਸਾਡੇ ਲਾਈਨਾਂ ਪਾਰ ਇੰਨੀ ਜ਼ਿਆਦਾ ਬਲੈਕਮੇਲਿੰਗ ਵਧੀ ਪਈ ਹੈ। ਮੰਤਰੀ ਦੇ ਨਾਮ ਤੇ ਅਪਰੂਵਡ ਕਲੋਨੀ ਵਾਲੇ ਨੂੰ ਵੀ, ਅਨਅਪਰੂਵਡ ਵਾਲਿਆਂ ਨੂੰ ਵੀ ਬਲੈਕਮੇਲ ਕੀਤਾ ਜਾ ਰਿਹਾ। ਇਹਦਾ ਰੀਜ਼ਨ ਕੀ ਹੈ? ਮੰਤਰੀ ਦੇ ਨਾਮ ਤੇ ਵੀ ਸਾਡੀ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ, ਤੁਸੀਂ ਇੱਥੇ ਗਲਤ ਕੰਮ ਕਰਦੇ ਹੋ, ਇੱਥੇ ਚੰਗਾ ਕੰਮ ਕਰਦੇ ਹੋ, ਉਹਦਾ ਰੀਜ਼ਨ ਕੀ ਹੈ? ਉਹਨਾਂ ਨੂੰ ਕਿਹਨੇ ਸ਼ਹਿ ਦਿੱਤੀ ਹੈ? ਕਿਹਦੇ ਹਿਸਾਬ ਤੇ ਉਹ ਪੈਸੇ ਮੰਗਦੇ ਨੇ ਲੋਕਾਂ ਤੋਂ? ਦੱਸੋ ਜੀ।
ਦੇਖ ਲੈਣੇ ਇਹਦੇ ਬਾਰੇ ਆਪਾਂ ਤਾਂ ਹੁਣ ਤੁਸੀਂ ਧਿਆਨ ਚ ਲੈਂਦੇ, ਸਾਡੇ ਤਾਂ ਕੋਈ ਇਹੋ ਜਿਹੀ ਨੌਲੇਜ
ਨਹੀਂ, ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਜੀ। ਤੁਸੀਂ ਨਕਸ਼ੇ ਪਾਸ ਕੀਤੇ ਨੇ, ਉਹਨਾਂ ਤੋਂ ਰੋਜ਼ ਤੰਗ ਕੀਤਾ ਜਾ ਰਿਹਾ। ਕਿਸੇ ਨੇ ਦੁਕਾਨਾਂ ਬਣਾਉਣੀਆਂ, ਜਿਹੜੇ ਲੋਕਾਂ ਨੇ ਪਲਾਟ ਲੈ ਲਏ, ਉਹਨਾਂ ਦਾ ਕਸੂਰ ਕੀ ਹੈ ਜੀ? ਉਹਨਾਂ ਨੇ ਵੋਟਾਂ ਨਹੀਂ ਪਾਈਆਂ ਜੀ? ਸਾਰਾ ਸ਼ਹਿਰ ਅਨਅਪਰੂਵਡ ਹੈ, ਜੇਸੀਬੀ ਚਲਾਓ, ਸਾਰਿਆਂ ਨੂੰ ਢਾਹ ਦਿਓ। ਸਾਰਾ ਸ਼ਹਿਰ ਅਨਅਪਰੂਵਡ ਹੈ, ਜੇਸੀਬੀ ਚਲਾਓ, ਸਾਰਿਆਂ ਨੂੰ ਢਾਹ ਦਿਓ ਜੀ। ਤਾਂ ਮਾੜੀ ਗੱਲ ਹੈ ਨਾ ਜੀ, ਕਿਸੇ ਉਹੀ ਆਪਾਂ ਸਰਕਾਰ ਦੇ ਦਬਾਅ ਤੇ ਆ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰੀ ਜਾਈਏ, ਉਹਦਾ ਫਾਇਦਾ ਕੀ ਹੈ ਜੀ? ਹਰੇਕ ਨੂੰ ਮੈਸੇਜ ਲੱਗਦਾ ਵੀ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ, ਮੰਤਰੀ ਸਾਹਿਬ ਨੇ ਕਿਹਾ, ਇਹ ਕਾਹਤੇ ਲੱਗਦਾ ਜੀ?
ਨਹੀਂ, ਪਤਾ ਨਹੀਂ, ਇਹ ਕੋਈ ਲਿਖਤੀ ਲਿਆਓ, ਸਾਡੇ ਧਿਆਨ ਚ ਇਹੀ ਤਾਂ ਕੋਈ ਗੱਲ
ਨਾ, ਲਿਖਤੀ ਸਵੇਰੇ ਦੇ ਦਿੰਦੇ ਹਾਂ, ਤੁਸੀਂ ਕੀ ਕਾਰਵਾਈ ਕਰੋਗੇ?
ਈਓ ਸਾਹਿਬ, ਕਰੋ ਕਾਰਵਾਈ।
ਮੈਂ ਤਾਂ ਜੀ ਮੀਟਿੰਗ 'ਚ ਇੱਕ ਗੱਲ ਰੱਖੀ ਹੈ, ਇਹ ਸਾਡੇ ਜਿਹੜੇ ਲਾਈਨਾਂ ਪਾਰ ਨੇ, ਜਿਹੜੀਆਂ ਅਪਰੂਵਡ ਕਲੋਨੀਆਂ ਨੇ, ਕਮੇਟੀ ਤੋਂ ਕਲੋਨੀਆਂ ਪਾਸ ਨੇ, ਜਾਂ ਕੁਝ ਚਲੋ ਅਨਅਪਰੂਵਡ ਕਲੋਨੀਆਂ ਵੀ ਨੇ, ਹੁਣ ਸਾਰਾ ਸ਼ਹਿਰ ਪੁਰਾਣਾ ਹੀ ਅਨਅਪਰੂਵਡ ਬਣਿਆ ਹੋਇਆ, ਉਹਨਾਂ ਨੂੰ ਲਾਈਨਾਂ ਪਾਰ ਦੇ ਕੁਝ ਲੋਕ ਮੰਤਰੀ ਸਾਹਿਬ ਦੇ ਨਾਮ ਤੇ ਬਲੈਕਮੇਲ ਕਰਦੇ ਨੇ, ਉਹਨਾਂ ਤੋਂ ਤੰਗ ਪਰੇਸ਼ਾਨ ਕਰਦੇ ਨੇ। ਜਾਂ ਤਾਂ ਉਹਨਾਂ ਤੋਂ ਕੋਈ ਪੈਸੇ ਦੀ ਡਿਮਾਂਡ ਰੱਖੀ ਜਾਂਦੀ ਹੈ ਜਾਂ ਉਹਨਾਂ ਤੋਂ ਕੋਈ ਪ੍ਰਾਪਰਟੀ ਦੀ ਡਿਮਾਂਡ ਰੱਖੀ ਜਾਂਦੀ ਹੈ।
ਲਾਈਨਾਂ ਪਰ ਲੋਕ ਕੰਮ ਕਰਨ ਤੋਂ ਇੰਨਾ ਡਰਨ ਲੱਗੇ, ਮਤਲਬ ਉੱਥੇ ਖੌਫ ਨਾਕ ਮਾਹੌਲ ਬਣਿਆ ਪਿਆ ਵੀ ਲੋਕ ਕੰਮ ਕਰਨ ਤੋਂ ਡਰਦੇ ਨੇ। ਅਗਲਾ ਕਹਿੰਦਾ ਵੀ ਲਾਈਨਾਂ ਪਰ ਅਸੀਂ ਕੰਮ ਕਰਨ ਨਹੀਂ ਆਉਣਾ ਯਾਰ, ਤੁਹਾਡੇ ਤਾਂ ਉੱਥੇ ਬਲੈਕਮੇਲਿੰਗ ਬਹੁਤ ਜ਼ਿਆਦਾ ਏ। ਸਰਕਾਰ ਦੇ ਨਾਮ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਤਾਂ ਮੰਤਰੀ ਸਾਹਿਬ ਤੋਂ ਵੀ ਮੰਗ ਕਰਦਾ ਵੀ ਜਿਹੜੇ ਇਹੋ ਜਿਹੇ ਲੋਕ ਲਾਈਨਾਂ ਪਾਰ ਤੁਹਾਡੇ ਬੈਠੇ ਨੇ, ਪਤਾ ਨਹੀਂ ਲੋਕਾਂ ਨੂੰ ਕਾਹਤੇ ਗੁੰਮਰਾਹ ਕਰਦੇ ਨੇ ਜਾਂ ਕੀ ਚੀਜ਼ ਹੈ, ਇਹਨੂੰ ਤੁਹਾਨੂੰ ਵੀ ਸਪਸ਼ਟ ਕਰਨਾ ਚਾਹੀਦਾ। ਜੇ ਤੁਸੀਂ ਲਾਈਨਾਂ ਪਾਰ ਕਿਸੇ ਵੀ ਬੰਦੇ ਤੋਂ ਜਾ ਕੇ ਪੁੱਛੋਗੇ, ਜਿਹੜਾ ਵਿਚਾਰਾ ਆਪਣਾ ਕਾਰੋਬਾਰ ਕਰਦਾ, ਆਪਣਾ ਰੁਜ਼ਗਾਰ ਚਲਾਉਂਦਾ, ਉਹ 'ਚ ਇੱਕ ਡਰ ਦਾ ਮਾਹੌਲ ਪੈਦਾ ਹੋਇਆ ਹੋਇਆ, ਸਹਿਮਿਆ ਪਿਆ ਉਹ ਅੱਜ ਕੰਮ ਕਰਨ ਤੋਂ।
ਇਹਨਾਂ ਦੇ ਮੁਤਲਕ ਇਹ ਗੱਲ ਆ, 6 ਮਹੀਨੇ ਪਹਿਲਾਂ ਅਸੀਂ ਹਾਊਸ 'ਚ ਰੌਲਾ ਪਾਇਆ ਸੀਗਾ ਰੈਮੀਡੇਸ਼ਨ ਬਾਰੇ ਵੀ ਰੈਮੀਡੇਸ਼ਨ ਦੀ ਪੇਮੈਂਟ ਰੋਕੀ ਜਾਵੇ, ਉੱਥੇ ਰੈਮੀਡੇਸ਼ਨ ਨਹੀਂ ਕੀਤਾ ਗਿਆ। ਪਰ ਸਾਡੀ ਸ਼ਿਕਾਇਤ ਦੇ ਬਾਵਜੂਦ ਤਕਰੀਬਨ 1 ਕਰੋੜ ਦੀ ਪੇਮੈਂਟ ਈਓ ਸਾਹਿਬ ਨੇ ਫੇਰ ਕਰਤੀ ਉਸ ਕੰਪਨੀ ਨੂੰ, ਜਦਕਿ ਡੰਪ ਤੇ ਜਾ ਕੇ ਦੇਖ ਲਓ ਕੂੜਾ ਭਰਿਆ ਪਿਆ। ਜੇ ਜਿਹੜਾ ਹੁਣ ਆਪਣਾ ਪ੍ਰੋਜੈਕਟ ਚੱਲਦਾ, ਜਿਹੜੀ ਉਹਦੀ ਵੇਸਟ ਆ ਉਹ ਕਿੱਥੇ ਆ, ਕਿੰਨੀ ਕੁ ਖਾਦ ਬਣੀ ਆ, ਉਹਦੇ ਬਾਰੇ ਦੱਸਿਆ ਜਾਵੇ ਪਹਿਲਾਂ ਤਾਂ।
ਦੱਸੋ ਜੀ ਸਾਹਿਬ।
ਕੀ ਹੈ?
ਸਰ, ਜਿਹੜਾ 20% ਰਿਜੈਕਟ ਆ ਜੀ, ਉਹ ਤਾਂ ਜਾਣਾ ਹੀ ਜਾਣਾ ਡੰਪ ਸਾਈਟ ਤੇ। ਜਿਹੜੀ ਰੈਮੀਡੇਸ਼ਨ ਦੀ ਗੱਲ ਆ, ਉਹ ਮੈਂ ਹੁਣ ਜੁਆਇਨ ਕੀਤਾ ਜੀ। ਉਹਦੇ 'ਚ ਮੈਂ ਨਾ ਤਾਂ ਕੰਮ ਸ਼ੁਰੂ ਕਰਾਇਆ ਨਾ ਔਰ ਮੈਂ ਉਹਦੀ ਕੋਈ ਪੇਮੈਂਟ ਮੈਂ ਕੋਈ ਸਾਈਨ ਨਹੀਂ ਕੀਤੀ ਸਰ।
ਸਰ, ਪੇਮੈਂਟ ਈਓ ਸਾਹਿਬ ਨੇ ਕੀਤੀ ਆ ਈਓ ਸਾਹਿਬ ਨੂੰ ਪਿਛਲੀ ਵਾਰ ਅਸੀਂ ਸ਼ਿਕਾਇਤ ਕੀਤੀ, ਸਾਨੂੰ ਉਹਦਾ ਜਵਾਬ ਦਿਓ ਪੇਮੈਂਟ ਕਿਉਂ ਕੀਤੀ ਗਈ?
ਜੀ।
ਜੇ ਪੇਮੈਂਟ ਕਰਨੀ ਹੋਵੇ ਸਾਡੇ ਇੱਥੇ ਬੈਠਣ ਦਾ ਕੀ ਫਾਇਦਾ? ਦੂਜੀ ਗੱਲ, ਸ਼ਹਿਰ 'ਚ ਇੰਨੀਆਂ ਜਾਲੀ ਐਨਓਸੀਆਂ ਤੁਰੀਆਂ ਫਿਰਦੀਆਂ ਨੇ, ਸਿਰਫ ਐਨਓਸੀ ਅਪਲਾਈ ਹੁੰਦੀ ਹੈ, ਨੰਬਰ ਜਨਰੇਟ ਹੁੰਦਾ, ਜਦ ਉਹਦੀ ਅਨਪਰੂਵਡ ਫੀਸ ਭਰਨੀ ਹੁੰਦੀ ਹੈ ਕੋਈ ਨਹੀਂ ਭਰੀ ਜਾਂਦੀ। 90-90 ਹਜ਼ਾਰ, ਲੱਖ ਲੱਖ ਰੁਪਈਆ ਅਨਪਰੂਵਡ ਫੀਸਾਂ ਪੈਂਡਿੰਗ ਪਈਆਂ ਨੇ, ਨਗਰ ਕੌਂਸਲ ਦਾ ਕੋਈ ਧਿਆਨ ਨਹੀਂ। ਦੂਜੀ ਗੱਲ, ਜ਼ਿਆਦਾਤਰ ਐਨਓਸੀਆਂ ਆਫਲਾਈਨ ਵੀ ਦਿੱਤੀਆਂ ਹੋਈਆਂ ਨੇ ਅਨਪਰੂਵਡ ਏਰੀਏ ਨੂੰ।
ਇਹ ਸਾਹਿਬ ਦੱਸੋ ਫਿਰ ਜਿਹੜਾ ਇਹ ਆ।
ਪਹਿਲਾਂ ਦੱਸੋ। ਤੀਜੀ ਗੱਲ ਹੋਰ ਤੁਹਾਡੇ ਧਿਆਨ ਚ ਆਈ ਹੋ ਸਾਹਿਬ, ਵਾਰਡ ਨੰਬਰ 24 ਦੇ ਵਿੱਚ 22/2/2024 ਨੂੰ ਇੱਕ ਟੈਂਡਰ ਲੱਗਿਆ ਸੀ 10,61,000 ਦਾ ਹਰਮੀਤ ਕੌਰ ਤੇ ਛਿੰਦੇ ਦੇ ਨਾਮ ਤੇ। ਉਹ ਗਲੀ ਅੱਜ ਤੱਕ ਨਹੀਂ ਬਣੀ, ਉਹਦੀ ਪੇਮੈਂਟ ਹੋ ਗਈ, ਦੱਸੋ ਪੇਮੈਂਟ ਕਿੱਥੇ ਗਈ? ਪਹਿਲਾਂ ਇੱਕ ਗਲੀ ਦਾ ਰੌਲਾ ਚੱਲਦਾ, ਦੂਜੀ ਗਲੀ ਆ ਗਈ। ਇਹ 22/2/2024 ਨੂੰ ਟੈਂਡਰ ਹੋਇਆ ਕਵਿਤ ਭਾਰਦਵਾਜ ਦੇ ਨਾਂ ਤੇ, ਉਹ ਗਲੀ ਬਣੀ ਨਹੀਂ ਅੱਜ ਤੱਕ, ਉਹਦਾ ਬਿੱਲ ਬਣ ਚੁੱਕਿਆ, ਉਹਦਾ ਜਵਾਬ ਦਿਓ ਕਿੱਥੇ ਆ ਪੈਸਾ?
ਜੀ ਸਾਹਿਬ, ਦੱਸੋ ਜੀ।
ਸਾਰੇ ਉੱਥੇ ਜਿਹੜੇ ਕੰਸਰਨਡ ਐਮਸੀ ਸਾਹਿਬ ਨੇ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਇੱਕ ਕੋਈ ਗਲੀ ਹੋਰ ਸੀ ਜਿਹਦੇ ਵਿੱਚ ਕੋਈ ਰਿਹਾਇਸ਼ੀ ਏਰੀਆ ਸੀਗਾ, ਉਹ ਕਹਿੰਦੇ ਵੀ ਇਹ ਪਲਾਟ ਨੇ ਵੀ ਇਹਦੇ ਵਿੱਚ ਅਸੀਂ ਬਾਅਦ ਵਿੱਚ ਗਲੀ ਬਣਵਾਵਾਂਗੇ, ਇਸ ਕਰਕੇ ਜ਼ਰੂਰਤ ਨਹੀਂ ਹੈਗੀ।
24 ਐਸਓ ਸਾਹਿਬ, ਇੱਕ ਥੋੜੀ ਗੱਲ ਦਾ ਜਵਾਬ ਦਿੰਦਾ ਮੈਂ।
ਨਹੀਂ, ਐਮਸੀ ਸਾਹਿਬ।
ਜਦੋਂ ਆਪਾਂ ਕੋਈ ਵੀ ਕੰਮ ਚੇਂਜ ਕਰਦੇ ਆ, ਐਸਓ ਸਾਹਿਬ,
24 ਦੇ।
ਐਸਓ ਸਾਹਿਬ, ਜਦੋਂ ਆਪਾਂ ਕੋਈ ਵੀ ਕੰਮ ਚੇਂਜ ਕਰਦੇ ਆ ਤਾਂ ਆਪਾਂ ਹੌਸ 'ਚ ਮਤਾ ਪਾ ਕੇ ਉਹਦੀ ਪ੍ਰਵਾਨਗੀ ਲੈਂਦੇ ਆ। ਉਹਦੀ ਪ੍ਰਵਾਨਗੀ ਲੱਤੀ ਤੁਸੀਂ? ਕੋਈ ਨੋਟਿੰਗ ਲਾਈ ਉਹ ਤੇ? ਕਿੱਥੇ ਲੱਗੀ ਹੋਈ ਹੈ ਦਿਖਾਓ। ਬਿਲਕੁਲ ਝੂਠ। ਹੌਸ 'ਚ ਦੱਸੋ ਕਿੱਥੇ ਲੱਗੀ ਹੋਈ ਆ। ਇਹ ਤਾਂ ਤੁਸੀਂ ਆਪਣੀ ਠੱਗੀ ਛਪਾਉਣ ਦੇ ਮਾਰੇ ਲਾ ਰਹੇ ਹੋ। ਹੁਣ ਤੁਸੀਂ ਨੋਟਿੰਗ ਦੀਆਂ ਗੱਲਾਂ ਕਰਦੇ ਹੋ।
ਪ੍ਰਧਾਨ ਜੀ ਬੈਠੇ ਨੇ, ਮੈਡਮ ਹੈਗੇ ਨੇ, ਦੱਸੋ ਜੀ। ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੀ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਨੇ, ਕਿਉਂਕਿ ਸਾਡੇ ਜਿਹੜੇ ਅਫਸਰ ਨੇ ਤਾਂ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਤੁਹਾਨੂੰ ਯਾਦ ਹੋਊਗਾ ਅੱਜ ਤੋਂ 6 ਮਹੀਨੇ ਪਹਿਲਾਂ ਇੱਕ ਮੁੱਦਾ ਉੱਠਿਆ ਸੀ ਰੈਮੀਡੇਸ਼ਨ ਦਾ, ਵੀ ਰੈਮੀਡੇਸ਼ਨ ਦੀ ਠੇਕੇਦਾਰ ਦੀ ਪੇਮੈਂਟ ਰੋਕੀ ਜਾਵੇ, ਵੀ ਉੱਥੇ ਰੈਮੀਡੇਸ਼ਨ ਨਹੀਂ ਹੋਇਆ। ਅੱਜ ਉੱਥੇ ਮੌਕੇ ਤੇ ਜਾ ਕੇ ਦੇਖ ਲਓ, ਡੰਪ ਭਰਿਆ ਪਿਆ। ਆਪਣੇ ਜਿਹੜੀ ਨਗਰ ਕੌਂਸਲ ਦੇ ਅਧਿਕਾਰੀ ਨੇ, ਇਹਨਾਂ ਨੇ ਪਤਾ ਨਹੀਂ ਕਿਹਦੇ ਦਬਾਅ ਹੇਠ 1 ਕਰੋੜ ਦੀ ਪੇਮੈਂਟ ਸ਼ਿਕਾਇਤ ਤੋਂ ਬਾਅਦ ਵੀ ਕਰਤੀ। ਇਹ ਇੰਨੇ ਜਿਹੜੀ ਸਾਡੇ ਅਫਸਰ ਨਲਾਇਕ ਨੇ, ਤੁਸੀਂ ਸੋਚ ਨਹੀਂ ਸਕਦੇ। ਸ਼ਹਿਰ ਦੇ ਵਿੱਚ ਇੱਕ ਜਾਲੀ ਐਨਓਸੀਆਂ ਦਾ ਸਕੈਮ ਚੱਲ ਰਿਹਾ। ਲੋਕ ਜਿਹੜੇ ਨਕਸ਼ਾ ਨਵੀਸ ਨੇ ਸਾਡੇ ਐਨਓਸੀ ਅਪਲਾਈ ਕਰਦੇ ਨੇ, ਇੱਕ ਨੰਬਰ ਜਨਰੇਟ ਹੋ ਜਾਂਦਾ ਉਹਨਾਂ ਨੂੰ। ਨੰਬਰ ਜਨਰੇਟ ਹੋਣ ਤੋਂ ਬਾਅਦ ਉਹਦੀ ਕੋਈ ਜਿਹੜੀ ਅਨਪਰੂਵਡ ਫੀਸ ਆ ਉਹ ਨਗਰ ਕੌਂਸਲ 'ਚ ਨਹੀਂ ਭਰੀ ਜਾਂਦੀ। ਉਹਦੇ ਬਾਵਜੂਦ ਉਹ ਪਤਾ ਨਹੀਂ ਐਡਿਟ ਕਰਕੇ ਕਿੱਦਾਂ ਐਨਓਸੀ ਕੱਢਦੇ ਨੇ। ਤੇ ਦੂਜੀ ਸਾਡੇ ਤਹਿਸੀਲ ਜਿਹੜੀ ਐਡਿਟ ਕੀਤੀ ਹੋਈ ਐਨਓਸੀ ਦੇ ਉੱਪਰ ਰਜਿਸਟਰੀ ਕਰਦੀ ਆ। ਇੱਕ ਐਨਓਸੀ ਬਣਦੀ ਆ, ਪੰਜ ਪੰਜ ਰਜਿਸਟਰੀਆਂ ਹੁੰਦੀਆਂ ਨੇ। ਦੂਜੇ ਸਾਡੇ ਈਓ ਸਾਹਿਬ, ਇੱਕ ਜਗ੍ਹਾ ਐਸੀ ਆ, ਇੱਕ ਸੇਮ ਰਜਿਸਟਰੀ ਦੇ ਉੱਪਰ 2 ਲੱਖ ਰੁਪਈਆ ਅਨਪਰੂਵਡ ਫੀਸ ਭਰੀ ਜਾਂਦੀ ਆ। ਸਾਡੇ ਈਓ ਸਾਹਿਬ ਉੱਥੇ ਬਿਨਾਂ ਉਹ ਤੋਂ ਅਨਪਰੂਵਡ ਦੀ ਫੀਸ ਤੋਂ ਕੋਰ ਏਰੀਏ ਦੀ ਐਨਓਸੀ ਦੇ ਰਹੇ ਨੇ। ਇਸ ਤੋਂ ਵੱਡਾ ਭ੍ਰਿਸ਼ਟਾਚਾਰ ਹੋਰ ਕੀ ਹੋਊਗਾ? ਤੀਜਾ ਵਾਰਡ ਨੰਬਰ ਤੁਹਾਨੂੰ ਪਤਾ ਹੋਊਗਾ, ਇੱਕ ਬੀਰੂ ਕਰਿਆਨੇ ਵਾਲੀ ਗਲੀ ਦਾ ਰੌਲਾ ਪੈਂਦਾ ਸੀ। ਹੁਣ ਇੱਕ ਹੋਰ ਮੁੱਦਾ ਵਾਰਡ ਨੰਬਰ 24 ਦੇ ਵਿੱਚ 10,61,000 ਦਾ ਹਰਮੀਤ ਕੌਰ ਛਿੰਦੇ ਦੇ ਨਾਂ ਤੇ ਗਲੀ ਦਾ 10,61,000 ਦਾ ਟੈਂਡਰ ਲੱਗਿਆ ਉਹ 22/2/2024 ਨੂੰ, ਪਰ ਉਹ ਅੱਜ ਤੱਕ ਕੰਮ ਨਹੀਂ ਹੋਇਆ। ਪਤਾ ਨਹੀਂ ਅਧਿਕਾਰੀਆਂ ਨੇ ਕਿੱਥੇ ਕੀ ਕੀਤਾ ਕੀ ਨਹੀਂ। ਹੁਣ ਇਹ ਜਵਾਬ ਦੇ ਰਹੇ ਨੇ ਵੀ ਅਸੀਂ ਕਿਤੇ ਹੋਰ ਕੰਮ ਕਰਤਾ। ਬਿਲਕੁਲ ਝੂਠ। ਜਦ ਆਪਾਂ ਕੋਈ ਕੰਮ ਦੀ ਸਾਈਡ ਚੇਂਜ ਕਰਨੀ ਹੁੰਦੀ ਹੈ ਨਾ, ਆਪਾਂ ਨੂੰ ਹਾਊਸ 'ਚ ਮਤਾ ਲਿਆ ਕੇ ਉਹਨੂੰ ਉਹਦੀ ਪ੍ਰਵਾਨਗੀ ਲੈਣੀ ਪੈਂਦੀ ਆ ਹਾਊਸ ਤੋਂ, ਫਿਰ ਉਹਦੀ ਨੋਟਿੰਗ ਲੱਗਦੀ ਆ, ਫਿਰ ਉਹ ਚੇਂਜ ਹੁੰਦਾ। ਪਰ ਇੱਥੇ ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਕੁਛ ਨਹੀਂ ਦੇਖਦਾ। ਅਫਸਰ ਸਾਡੇ ਸ਼ਹਿਰ ਦਾ ਕੋਈ ਕੰਮ ਨਹੀਂ ਕਰਦੇ, ਲੋਕਾਂ ਦਾ ਬੁਰਾ ਹਾਲ ਹੈ, ਨਜਾਇਜ਼ ਕਲੋਨੀਆਂ ਦਾ ਬੁਰਾ ਹਾਲ ਹੈ। ਇੱਥੇ ਜਿਹੜੀ ਮਰਜ਼ੀ ਐਨਓਸੀ ਤੁਸੀਂ ਈਓ ਸਾਹਿਬ ਤੋਂ ਆ ਕੇ ਲੈ ਲਓ, ਜਦੇ ਦੇ ਦਿੰਦੇ ਨੇ, ਕਿਉਂਕਿ ਇਹਨਾਂ ਦੇ ਏਜੰਟ ਇੱਥੇ ਇੰਨੇ ਕੁ ਬੈਠੇ ਰਹਿੰਦੇ ਨੇ, ਉਹ ਕਹਿੰਦੇ ਲਿਆਓ ਅਸੀਂ ਕਿਹੜੀ ਐਨਓਸੀ ਲੈ ਕੇ ਦਈਏ ਤੁਹਾਨੂੰ। ਜਿਹੜੇ ਸ਼ਰੀਫ ਤੇ ਇਮਾਨਦਾਰ ਲੋਕ ਧੱਕੇ ਖਾਂਦੇ ਫਿਰਦੇ ਨੇ, ਜਿਨ੍ਹਾਂ ਦਾ ਸਿੱਕਾ ਚੱਲਦਾ ਉਹ ਇਦਾਂ ਹੀ ਐਨਓਸੀਆਂ ਲਈ ਫਿਰਦੇ ਨੇ। ਹਾਊਸ ਦੇ ਵਿੱਚ ਮੀਟਿੰਗ ਤਾਂ ਰੱਖੀ ਗਈ ਸੀਗੀ ਵੀ ਅਸੀਂ ਆਪਣੀ ਆਪਣੀ ਆਵਾਜ਼ ਉਠਾਈਏ, ਇੱਥੇ ਕੋਈ ਸੁਣਵਾਈ ਹੋ ਨਹੀਂ।
ਹਾਂਜੀ, ਤੁਸੀਂ ਹਾਊਸ 'ਚ ਬਾਹਰ ਉਠਾ ਲਈ, ਤੁਹਾਡੀ ਮਸਲਾ ਹੋ ਗਿਆ, ਪਰ ਅੱਗੇ ਫਰਦਰ ਤੁਸੀਂ ਕੀ ਕਰੋਗੇ?
ਦੇਖੋ ਫਰਦਰ ਅਸੀਂ ਸ਼ਿਕਾਇਤਾਂ, ਮੈਂ ਸ਼ਿਕਾਇਤਾਂ ਹਾਈ ਕੋਰਟ ਤੱਕ ਕਰ ਲਿਆ, ਹਾਈ ਕੋਰਟ ਤੱਕ ਤਰੀਕਾਂ ਹੀ ਪਈ ਜਾਂਦੀਆਂ ਨੇ, ਕੋਈ ਸੁਣਵਾਈ ਓ ਨਹੀਂ ਹੋ ਰਹੀ। ਹਰ ਇੱਕ ਮਹਿਕਮੇ 'ਚ ਮੈਂ ਰਿਟਨ ਸ਼ਿਕਾਇਤ ਕਰ ਚੁੱਕਿਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਕੋਈ ਇੱਕ ਪਿੱਛੇ ਜੇ ਗਲੀ ਓ ਨਹੀਂ ਬਣੀ, ਤੁਸੀਂ ਇਹ ਦੇਖੋ ਵੀ ਉਸ ਗਲੀ ਦੀ ਅੱਜ ਤੱਕ ਕਾਰਵਾਈ ਨਹੀਂ ਹੋਈ। ਕੀ ਕਾਰਵਾਈ ਹੋਈ ਆ? ਅਫਸਰ ਪਤਾ ਕੀ ਜਵਾਬ ਦਿੰਦੇ ਨੇ? ਸਾਡੇ ਤੇ ਪਹਿਲਾਂ 10 ਕੇਸ ਚੱਲਦੇ ਨੇ, ਦੋ ਹੋਰ ਚੱਲ ਪੈਣਗੇ, ਵੱਧ ਤੋਂ ਵੱਧ ਕੀ ਹੋਊਗਾ, ਸਾਨੂੰ ਵਿਜੀਲੈਂਸ ਨੂੰ ਹੋਰ ਫੀਸਾਂ ਦੇਣੀਆਂ ਪੈ ਜਾਣਗੀਆਂ। ਇਹਨਾਂ ਦੀਆਂ ਪੂਰੀਆਂ ਸੈਟਿੰਗਾਂ ਨੇ, ਇਹ ਪੂਰਾ ਇੱਕ ਗਰੋਹ ਆ, ਲੋਕਾਂ ਨੂੰ ਲੁੱਟਿਆ ਜਾ ਰਿਹਾ। ਸਾਡੇ ਖੰਨੇ ਨਗਰ ਕੌਂਸਲ ਨੂੰ ਤਾਂ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ, ਕਿਉਂਕਿ ਅਫਸਰ ਇੱਥੇ ਮਨਮਰਜ਼ੀ ਕਰ ਰਹੇ ਨੇ।
ਨੀਤਾ ਜੀ, ਨਾਲੇ ਕੂੜੇ ਦਾ ਜਿਹੜਾ ਪਲਾਂਟ ਲੱਗਿਆ ਸੀ ਉਹ ਤਾਂ?
ਦੇਖੋ, ਕੂੜੇ ਦੇ ਪਲਾਂਟ 'ਚ ਇੱਕ ਵੇਸਟ ਨਿਕਲਣੀ ਸੀ ਜਿਹਦੀ ਖਾਦ ਬਣਨੀ ਸੀ, ਉਹ ਪਤਾ ਨਹੀਂ ਕਿੱਥੇ ਖਾਦ ਬਣਦੀ ਹੈ, ਕਿਹਨੂੰ ਖਾਦ ਸਪਲਾਈ ਹੁੰਦੀ ਹੈ, ਸਭ ਮਿਲੀ ਭੁਗਤ ਹੈ, ਕੋਈ ਕੁਛ ਨਹੀਂ ਹੋ ਰਿਹਾ। ਰੈਮੀਡੇਸ਼ਨ ਵਾਲਾ ਡੰਪ ਦੇਖ ਲਓ, 14 ਏਕੜ ਭਰਿਆ ਪਿਆ, ਉੱਥੇ ਇੰਨਾ ਬੁਰਾ ਹਾਲ, ਉਹ ਕੂੜਾ ਕਿੱਥੋਂ ਆ ਰਿਹਾ, ਕੌਣ ਸਿੱਟ ਰਿਹਾ, ਜਿਹੜਾ ਇਹਨਾਂ ਨੇ ਟੈਂਡਰ ਲਾਇਆ ਸੀ ਰੈਮੀਡੇਸ਼ਨ ਵਾਲਾ ਉਹ ਕਿੱਥੇ ਗਿਆ, ਇਹਨਾਂ ਨੇ ਕਿਉਂ ਉਹਨਾਂ ਨੂੰ ਪੇਮੈਂਟਾਂ ਕੀਤੀਆਂ? ਜਦ ਅਸੀਂ ਸ਼ਿਕਾਇਤ ਕਰਤੀ ਵੀ ਉੱਥੇ ਰੈਮੀਡੇਸ਼ਨ ਨਹੀਂ ਹੋਇਆ, ਉਸ ਦੇ ਬਾਵਜੂਦ ਪੇਮੈਂਟ ਹੋ ਰਹੀ ਹੈ, ਲੁੱਟਣੀ ਤਾਂ ਹੋਰ ਕੀ ਹੈ ਇਹ?
ਨਹੀਂ, ਪਲਾਂਟ ਦੇ ਵਿੱਚ ਕੂੜਾ ਜਾਂਦਾ ਹੀ ਨਹੀਂ ਜੀ।
ਇਹ ਸਾਨੂੰ ਨਹੀਂ ਪਤਾ ਵੀ ਪਲਾਂਟ 'ਚ, ਮੈਂ ਨਹੀਂ ਕਹਿੰਦਾ ਪਲਾਂਟ 'ਚ ਕੂੜਾ ਜਾਂਦਾ ਹੋਊਗਾ, ਪਰ ਜਿਹੜਾ ਡੰਪ ਤੇ ਕੂੜਾ ਜਾ ਰਿਹਾ ਉਹ ਕਿੱਥੋਂ ਜਾ ਰਿਹਾ? ਸਾਡਾ ਤਾਂ ਮੇਨ ਮੁੱਦਾ ਇਹ ਹੈ, ਡੰਪ ਤੇ ਜਾਂ ਕੂੜਾ ਜਾ ਰਿਹਾ ਜਾਂ ਡੰਪ ਤੇ ਜਿਹੜਾ ਕੂੜਾ ਰੈਮੀਡੇਸ਼ਨ ਕਰਨਾ ਤੇ ਰੈਮੀਡੇਸ਼ਨ ਹੋਇਆ ਹੀ ਨਹੀਂ।
ਜਿਹੜੀ ਖਾਦ ਵੀ ਨਹੀਂ ਬਣਦੀ।
ਕੋਈ ਖਾਦ ਦੱਸ ਦੋ ਮੈਨੂੰ, ਖਾਦ ਕਿੱਥੇ ਆ? ਇਹ ਤਾਂ ਉੱਪਰ ਬੈਠੇ ਬਿੱਲ ਬਣਾਉਂਦੇ ਨੇ, ਡੀਜ਼ਲ ਦੇ ਨਜਾਇਜ਼ ਬਿੱਲ ਬਣਦੇ ਨੇ। ਕਿਸੇ ਟਰੈਕਟਰ ਦੇ ਵਿੱਚ ਜਾ ਕੇ ਤੁਸੀਂ ਦੇਖ ਲਓ, ਜੇ 10 15 ਲੀਟਰ ਤੇਲ ਤੋਂ ਵੱਧ ਵਗਦਾ ਹੋਵੇ, ਇੱਥੇ 25 25 30 30 ਲੀਟਰ ਦੇ ਆਪਣਾ ਲੌਗ ਬੁੱਕਾਂ 'ਚ ਭਰਿਆ ਜਾਂਦਾ।
ਨੀਟਾ ਜੀ, ਖੰਨੇ ਦੇ ਵਿੱਚ ਅਨਲੀਗਲ ਕੰਸਟਰਕਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਹਰੇਕ ਵਾਰਡ ਦੇ ਵਿੱਚ।
ਅਨਲੀਗਲ ਕੰਸਟਰਕਸ਼ਨ ਸਭ ਅਫਸਰਾਂ ਦੀ ਮਿਲੀ ਭੁਗਤ ਆ, ਅਫਸਰਾਂ ਤੋਂ ਬਿਨਾਂ ਕਿਵੇਂ ਹੋ ਸਕਦਾ ਇਹ? ਅਫਸਰ ਜਵਾਬਦੇਹ ਨੇ ਇਸ ਗੱਲ ਲਈ। ਜੀਟੀ ਰੋਡ ਤੇ ਤੁਸੀਂ ਦੇਖ ਲਓ ਕਿੰਨੀਆਂ ਬਿਲਡਿੰਗਾਂ ਬਣੀਆਂ ਨੇ, ਆਮ ਕਿੰਨੀਆਂ ਬਣ ਰਹੀਆਂ ਨੇ, ਕਿੰਨੀਆਂ ਨਜਾਇਜ਼ ਕਲੋਨੀਆਂ ਕੱਟ ਹੋ ਰਹੀਆਂ ਨੇ। ਆ ਹੁਣੇ 5-7 ਕਲੋਨੀਆਂ ਤੇ ਕਾਰਵਾਈ ਹੋਈ ਸੀ, ਅੱਜ ਕਿੱਥੇ ਖੜੇ ਆ ਆਪਾਂ? ਅਫਸਰਾਂ ਦਾ ਕੋਈ ਅਫਸਰ ਮਿਲੇ ਹੋਏ ਨੇ ਵਿੱਚ, ਜੇ ਅਫਸਰਾਂ ਦੀ ਮਿਲੀ ਭੁਗਤ ਨਹੀਂ ਹੈਗੀ, ਇਹ ਕਾਰਵਾਈ ਕਿਉਂ ਨਹੀਂ ਕਰਦੇ?
ਅਫਸਰ ਡਰ ਕਿਉਂ ਨਹੀਂ ਰਹੀ ਕਿਸੇ ਤੋਂ?
ਅਫਸਰਾਂ ਮਨਮਰਜ਼ੀ ਕਰ ਰਹੇ ਨੇ, ਅਫਸਰਾਂ ਦੀ ਉੱਪਰ ਅਫਸਰਾਂ ਨਾਲ ਸੈਟਿੰਗ ਆ। ਜਿਹੜੇ ਉੱਚ ਅਧਿਕਾਰੀਆਂ ਕੋਲ ਆਪਾਂ ਸ਼ਿਕਾਇਤ ਕਰਦੇ ਆ,
ਸਰ, ਨਾਲ ਦੇ ਬੰਦੇ ਸਾਹਮਣੇ ਵੀ ਕਲੋਨੀ ਕੱਟੀ ਗਈ ਹੈ, ਉਹ ਵੀ ਗੱਲ।
ਉਹਦੇ ਦੇਖੋ ਹੁਣ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਈਓ ਕਹਿੰਦਾ ਨਕਸ਼ਾ ਪਾਸ ਆ, ਮੈਨੂੰ ਤਾਂ ਪਤਾ ਨਹੀਂ ਨਕਸ਼ਾ ਪਾਸ ਹੈ ਕਿਵੇਂ ਪਾਸ ਹੋ ਗਿਆ ਕਿਵੇਂ ਨਹੀਂ। ਈਓ ਦੀ ਪੂਰੀ ਗੱਲਬਾਤ ਵਿੱਚ ਆ।
ਇੱਕ ਜਿਹੜੇ ਠੇਕੇਦਾਰ ਗਲੀਆਂ ਬਣਾ ਰਹੇ ਨੇ, ਉਹ ਇੱਟਾਂ ਜਾਂਦੀਆਂ ਕਿੱਥੇ ਨੇ?
ਦੇਖੋ, ਇੱਟਾਂ ਦਾ ਤੁਹਾਨੂੰ ਮੈਂ ਪਹਿਲਾਂ ਵੀ ਰੌਲਾ ਪਾ ਚੁੱਕਿਆ, 20 ਲੱਖ ਟਾਇਲ ਨਗਰ ਕੌਂਸਲ ਦੀ ਪਹਿਲਾਂ ਗਾਇਬ ਹੈ।
ਕਿੰਨੇ ਲੱਖਾਂ ਰੁਪਏ ਦਾ?
ਈਓ ਦੇ ਧਿਆਨ 'ਚ ਆ, ਪ੍ਰਧਾਨ ਦੇ ਧਿਆਨ 'ਚ ਆ, ਹਾਲ ਤੱਕ ਕਾਰਵਾਈ ਨਹੀਂ ਹੋਈ। ਮੈਨੂੰ ਇੱਕ ਵੀ ਟਾਇਲ ਦਿਖਾ ਦਿਓ ਕਿੱਥੇ ਆ। ਤੁਸੀਂ ਨਵੀਆਂ ਦੀਆਂ ਗੱਲ ਛੱਡੋ, ਪੁਰਾਣੀਆਂ ਟਾਇਲਾਂ ਵੀ ਗਾਇਬ ਨੇ। ਇਹ ਕਿਤੇ ਤਾਂ ਚੋਰੀ ਹੋਈਆਂ ਹੀ ਨੇ। ਜੇ ਕੋਈ ਚੀਜ਼ ਨਗਰ ਕੌਂਸਲ ਦੀ ਚੋਰੀ ਹੋਈ ਆ, ਈਓ ਨੂੰ ਪੁੱਛੋ ਕਿ ਉਹਨੇ ਕੰਪਲੇਂਟ ਕੀਤੀ ਕਦੇ ਕੋਈ ਥਾਣੇ ਜਾ ਕੇ ਵੀ ਸਾਡਾ ਸਮਾਨ ਚੋਰੀ ਹੋ ਗਿਆ? ਕਿਉਂਕਿ
ਕੀ ਜਿਹੜੇ ਪੁਰਾਣੇ ਠੇਕੇ, ਜੇ ਪੁਰਾਣੀਆਂ ਟਾਈਲਾਂ ਕੱਢਦੇ ਨੇ ਜਾਂ ਇੱਟਾਂ ਕੱਢਦੇ ਨੇ, ਠੇਕੇਦਾਰ ਜਮ੍ਹਾਂ ਕਰਾਉਂਦੇ ਨੇ?
ਦੇਖੋ, ਠੇਕੇਦਾਰਾਂ ਨਾਲੋਂ ਅਫਸਰ ਜ਼ਿੰਮੇਵਾਰ ਆ, ਸਾਡੀ ਜ਼ਿੰਮੇਵਾਰੀ ਆ ਅਫਸਰਾਂ ਨਾਲ ਗੱਲ ਕਰਨਾ।
ਅੱਛਾ।
ਠੇਕੇਦਾਰਾਂ ਦਾ ਬਿੱਲ ਤਾਂ ਅਫਸਰ ਹੀ ਬਣਾਉਂਦੇ ਨੇ, ਇਹਨਾਂ ਨੇ ਚੈੱਕ ਕਰਕੇ ਬਣਾਉਣਾ ਚਾਹੀਦਾ ਪੁਰਾਣੀਆਂ ਟਾਈਲਾਂ ਦਾ ਕੀ ਕਰਦੇ ਨੇ ਕੀ ਨਹੀਂ ਕਰਦੇ। ਇਹ ਪੁਰਾਣੀਆਂ ਟਾਈਲਾਂ ਜਿਹੜੀਆਂ ਜਮ੍ਹਾਂ ਸੀ ਨਗਰ ਕੌਂਸਲ 'ਚ, ਉਹ ਕਿੱਥੇ ਨੇ?
ਇਹ ਸਾਰੇ ਹੀ ਮਿਲ ਮਿਲ ਮਤਲਬ ਸਾਰਾ ਗਰੋਹ ਹੈ ਇਹ। ਤੁਸੀਂ ਇਹ ਦੱਸੋ ਮੈਨੂੰ, ਇੱਕ ਹੁਣ ਨਵੇਂ ਪਿੱਛੇ ਜੇ ਗੱਲ ਆਈ ਆ, 55% ਦੇ ਟੈਂਡਰ ਹੋ ਰਹੇ ਨੇ। ਪਹਿਲਾਂ ਜਦ 10-15% ਲੈਸ ਪੈਂਦਾ ਸੀ, ਉਦੋਂ ਵੀ ਠੇਕੇਦਾਰ ਕਹਿੰਦੇ ਸੀ 25% ਵਧਾਓ, ਸਾਡੇ ਕੰਮ ਨਹੀਂ ਹੋ ਰਹੇ। ਹੁਣ ਮੈਨੂੰ ਇਹ ਦੱਸੋ, 55 50-55% ਨਾਲ ਕੰਮ ਕਿਵੇਂ ਹੋ ਰਹੇ ਨੇ? ਕਿਆ ਉਹ ਕੰਮ ਪੂਰੇ ਹੋ ਰਹੇ ਨੇ? ਕਿਆ ਉਹਨਾਂ ਦੀ ਕੁਆਲਿਟੀ ਵਧੀਆ ਜਾਂ ਫਿਰ ਐਸਟੀਮੇਟਾਂ 'ਚ ਘਪਲਾ? ਜੇ 50% ਦੇ ਕੰਮ ਹੋ ਰਿਹਾ, ਕੰਮ ਵੀ ਵਧੀਆ ਹੋ ਰਿਹਾ, ਫਿਰ ਐਸਟੀਮੇਟਾਂ 'ਚ ਘਪਲਾ। ਇਹਦੇ ਲਈ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਖੰਨੇ ਸ਼ਹਿਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਖੰਨੇ ਸ਼ਹਿਰ ਦਾ ਪੈਸਾ ਲੁੱਟਿਆ ਜਾ ਰਿਹਾ। ਇਹ ਲੋਕਾਂ ਦਾ ਪੈਸਾ, ਇਹਨਾਂ ਦਾ ਪੈਸਾ ਨਹੀਂ ਹੈਗਾ। ਇਹ ਲੋਕਾਂ ਤੋਂ ਟੈਕਸ ਲਿਆ ਜਾਂਦਾ ਤੇ ਸਾਰਾ ਇਹਦੇ ਜੇਬਾਂ 'ਚ ਜਾਂਦਾ। ਧੰਨਵਾਦ ਜੀ।
ਮੀਟਿੰਗ ਸੀ ਜਿਹੜੀ ਹੈਗੀ, ਆਪਣਾ ਏਜੰਡੇ ਸੀਗੇ ਜਿਹੜੇ, ਉਹ ਸਰਬਸੰਮਤੀ ਨਾਲ ਸਾਰੇ ਪਾਸ ਹੋ ਗਏ।
ਤੇ ਸਰ, ਇੱਕ ਨੀਟਾ ਜੀ ਨੇ ਮੁੱਦਾ ਚੱਕਿਆ ਸੀਗਾ ਜਿਹੜਾ ਰੈਮੀਡੀਏਸ਼ਨ ਦਾ, 1 ਕਰੋੜ ਦੀ ਪੇਮੈਂਟ ਹੋ ਗਈ ਹੈ, ਕਹਿੰਦੇ ਸ਼ਿਕਾਇਤ ਤੋਂ ਬਾਅਦ ਵੀ ਹੋ ਗਈ ਹੈ।
ਨਹੀਂ, ਪਰ ਇਹ ਤਾਂ ਜਿਹੜਾ ਹੈਗਾ ਇਹ ਤਾਂ ਕਾਨੂੰਨ ਅਨੁਸਾਰ ਹੀ ਹੋਈ ਹੋਊਗੀ, ਇਹ ਤਾਂ ਰਿਕਾਰਡ ਦੇਖ ਕੇ ਹੀ ਹੋਊਗਾ ਜਿਹੜਾ ਇਸ ਸੰਬੰਧੀ ਸੈਨੀਟੇਸ਼ਨ ਬ੍ਰਾਂਚ ਹੀ ਪ੍ਰੋਪਰ ਦੱਸ ਸਕਦੀ ਹੈ, ਪਰ ਜੋ ਹੈਗਾ ਕਾਨੂੰਨ ਅਨੁਸਾਰ ਹੀ ਹੈ।
ਇੱਕ ਉਹਨਾਂ ਨੇ ਐਨਓਸੀ ਦਾ ਕੀਤਾ ਵੀ ਇੱਕ ਐਨਓਸੀ ਦੇ ਉੱਪਰ 4 4 5 5 ਲੋਕਾਂ ਦਾ ਕੰਮ ਹੋ ਰਿਹਾ।
ਫਿਰ ਇਹ ਮੇਰੇ ਅਧਿਕਾਰ ਖੇਤਰ 'ਚ ਨਹੀਂ, ਇਹ ਤਾਂ ਤਹਿਸੀਲਦਾਰ ਦਾ ਅਧਿਕਾਰ ਖੇਤਰ ਆ, ਉਹਨਾਂ ਨੇ ਦੱਸਣਾ।
ਸਰ, ਨਜਾਇਜ਼ ਬਿਲਡਿੰਗਾਂ ਦਾ ਬੜਾ ਰੌਲਾ ਪਿਆ, ਉਹਦੇ ਬਾਰੇ ਕੀ?
ਭਾਜੀ, ਦੱਸੋ ਸਪੈਸੀਫਿਕ ਕਿਹੜੀਆਂ ਨਜਾਇਜ਼ ਬਿਲਡਿੰਗਾਂ ਨੇ ਵੀ ਕਿਹੜੀਆਂ ਨਹੀਂ ਹੈ?
ਸਰ, ਗੇਠੀ ਨਗਰ ਦੇ ਵਿੱਚ ਗਲੀ ਨੰਬਰ 1 ਦੇ ਵਿੱਚ ਸਰ 6 ਦੁਕਾਨਾਂ ਬਣੀਆਂ ਨੇ। ਉਹਦੇ ਸਰ 3 ਨੋਟਿਸ ਕੱਢ ਨਿਕਲ ਚੁੱਕਾ, ਚੌਥਾ ਨੋਟਿਸ ਸਰ ਕੋਰਟ ਵੱਲੋਂ ਵੀ ਆ ਗਿਆ ਜੀ। ਹਜੇ ਤੱਕ ਸਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਚਲੋ, ਮੇਰੇ ਤਾਂ ਨਹੀਂ ਇਸ ਗੱਲ ਧਿਆਨ ਦੇ ਵਿੱਚ ਹੈਗੀ, ਕਿਉਂਕਿ ਮੈਂ ਤਾਂ ਓਵਰਆਲ ਇੰਚਾਰਜ ਸਾਰੀਆਂ ਬ੍ਰਾਂਚਾਂ ਦਾ, ਇਹਦਾ ਇੰਚਾਰਜ ਹੈਗੇ ਨੇ ਜਿਹੜੇ ਸਾਡਾ ਡਰਾਫਟਸਮੈਨ ਆ ਮੰਜਰ ਸੰਜੂ ਆ, ਉਹ ਇਸ ਸੰਬੰਧੀ ਚ ਡਿਟੇਲ 'ਚ ਤੁਹਾਨੂੰ ਦੱਸ ਸਕਦਾ।